ਨਾਮ ਤੇ ਅਦਾ ਤੋਂ ਠੀਕ ਕਰਨਾ ਹੋਈ ਹੈ ਸਰ ਜੀ ਸਤਨਾਮ ਸਿੰਘ ਦਾ ਨਾਮ ਲਿਖਤਾ ਸਹੀ ਪਤੇ ਤੇ 11 8 2025 ਤੋਂ ਸਾਡੇ ਹੜਾ ਆਇਆ ਹੋਇਆ ਵਾ ਉਸ ਦਿਨ ਤੋਂ ਸਾਡੇ ਮਾਤਾ ਜੀ ਬਿਮਾਰ ਸੀਗੇ ਬਿਆਸ ਦਰਿਆ ਨੇ ਬਹੁਤ ਹੀ ਤਬਾਈ ਮਚਾਈ ਆ ਤੁਸੀਂ ਦੇਖ ਹੀ ਰਹੇ ਹੋ ਘਰ ਵੀ ਬਹੁਤ ਆਏ ਆ ਉਸ ਦਿਨ ਤੋਂ ਸਾਡੇ ਮਾਤਾ ਜੀ ਬਿਮਾਰ ਪੈ ਗਏ ਆ ਟੈਨਸ਼ਨ ਲੈ ਗਏ ਤੇ ਜੋ 17 9 2025 ਨੂੰ ਅਸੀਂ ਸੁਲਤਾਨਪੁਰ ਲੋਧੀ ਨੂੰ ਦਰਖਾਸਤ ਕਰਵਾਇਆ ਸੀ ਉਨਦੀ ਦਿੱਤ ਹੋ ਗਿਆ ਤੇ ਚਾਰੇ ਤਰਫ ਸੇ ਪਾਣੀ ਦੇ ਵਿੱਚ ਘਿਰੇ ਹੋਏ ਆ ਤੇ ਕੱਲ ਉਹਨਾਂ ਦਾ ਸੰਸਕਾਰ ਵੀ ਸਾਨੂੰ ਘਰ ਵਿੱਚ ਹੀ ਕਰਨਾ ਪਿਆ ਉਹ ਸਾਰੀ ਤੇ ਕਿੰਨੀ ਜ਼ਮੀਨ ਜਿਹੜੀ ਹੈ ਦਾ ਖਰਾਬ ਹੋਈ ਮੈਂ 45 ਗੱਲੇ ਜੁਣਾ ਲੈ ਸਾਰੀ ਤਬਾਹ ਗਿਆ ਜੀ ਹਾਂਜੀ ਉਹ ਟੈਨਸ਼ਨ ਲਈ ਉਹਨਾਂ ਨੇ ਉਹ ਟੈਨਸ਼ਨ ਦਾ ਕਰਕੇ ਉਹਨਾਂ ਨੂੰ ਅਟੈਕ ਆ ਗਿਆ ਉਹਨਾਂ ਤੇ ਹੱਥ ਇਥੇ ਨਹੀਂ ਆਂਦਾ ਕੋਈ ਸਾਧਨ ਨਹੀਂ ਮਿਲਿਆ ਨਹੀਂ ਕੋਈ ਸਾਧਨ ਨਹੀਂ ਮਿਲਿਆ ਜੀ ਕੋਈ ਸਾਧਨ ਨਹੀਂ ਜੇ ਸਾਧਨ ਟਾਈਮ ਨਾਲ ਮਿਲਦਾ ਹੋ ਸਕਦਾ ਇਹਨਾਂ ਦੀ ਜਾਨ ਵੱਜ ਜਾਂਦੀ ਹਾਂਜੀ ਤੇ ਇਹ ਘਰਣਾ ਵਾਪਰੀ ਕਿਸ ਸਮੇਂ ਰਾਤ ਸਮੇਂ ਜਿਸ ਸਮੇਂ ਰਾਤ ਸਮੇਂ ਹਾਂਜੀ ਤੇ ਵਿਆਸ ਨੇ ਹੁਣ ਘਰ ਦੇ ਵਿੱਚ ਸਫਰ ਵਿਛਾ ਲਿਆ ਹਾਂਜੀ ਘਰਣਾ ਦੇ ਕਿ ਇਹ ਪਹਿਲਾਂ ਵੀ ਕਿਸਮਤ ਮਾੜੀ ਘਰ ਦੇ ਜੀ ਬਿਮਾਰ ਪਾਣੀ ਦੀ ਹੇਰਵੇਂ ਨਾਲ ਹੋਈ ਆ ਮਾਤਾ ਵੀ ਦੁਰ ਗਈ ਆ ਉਹ ਵੀ ਜੇ ਟਾਈਮ ਨਾਲ ਸਾਧਨ ਮਿਲਦਾ ਤੇ ਖਰਿਆ ਇਹ ਕੰਮ ਨਾ ਹੀ ਸਾਡੇ ਨਾਲ ਹੁੰਦਾ ਜਿਤਨਾ ਅੱਗੇ ਦਵਾਈ ਚੱਲਦੀ ਸੀ ਤੇ ਕੋਸ ਟਾਈਮ ਟੱਕਾ ਡੱਡ ਜਾਂਦੇ ਹੁਣ ਸਾਡੇ ਬਾਪੂ ਜੀ ਵੀ ਪਏ ਆ ਤੇ ਜਿਹੜਾ ਅਸੀਂ ਸੰਸਕਾਰ ਕੀਤਾ ਵਾ ਕੋਈ ਆਹੀਂ ਇਤਨੀ ਸੁਣਿਆ ਅਜੇ ਤੱਕ ਕਿ ਕਿਸੇ ਦੇ ਘਰ ਜਸ ਸੰਸਕਾਰ ਕੀਤਾ ਹੋਊਗਾ ਸਾਡੇ ਸਿਵੇ ਵੇਖੋ ਜਾ ਕੇ ਨਕ ਨਕ ਡੁੱਬੇ ਪਏ ਆ ਕੋਈ ਇੱਥੇ ਸੁਖ ਸਾਧਨ ਨਹੀਂ ਹੈਗਾ ਕਿ ਰਾਤ ਬਰਾਤੇ ਕਿਸ ਨੂੰ ਲਿਜਾ ਸਕੀਏ ਜੇ ਟੈਂਸਰ ਚੱਲ ਜਾਂਦੀ ਦਿਖ ਰਿਹਾ ਬਾਜ ਜਾਂਦੀ ਹੁਣ ਬਾਪੂ ਉਹਦੇ ਹੇਰਵੇ ਦੇ ਨਾਲ ਬਾਪੂ ਪਿਆ ਵਾ ਅਜੇ ਮਾਤਾ ਦਾ ਸਵੇਰੇ ਚੌਥਾ ਵਾ ਹੋ ਸਕਦਾ ਬਾਪੂ ਜੀ ਰਾਤ ਨੂੰ ਹੀ ਮੁੱਕ ਜਾਣ ਆਖਰੀ ਸਾਹ ਤੇ ਆ ਕਿ ਜਿੱਤਰਾ ਉੱਪਰ ਹਿੱਕ ਤੇ ਸਾਹ ਨੇ ਉਹਨਾਂ ਦੇ ਆਨ ਨੂੰ ਤੇ ਗਰੀਬੀ ਲੈ ਗਈ ਗਰੀਬ ਆ ਹੈਗੇ ਨਹੀਂ ਸਾ ਗਰੀਬ ਪਰ ਗਰੀਬ ਸਾਨੂੰ ਪਾਣੀ ਨੇ ਕਰ ਦਿੱਤਾ ਸਾਨੂੰ ਸਰਕਾਰਾਂ ਨੇ ਕਰ ਦਿੱਤਾ ਵਾ ਸਾਡੇ ਤੇ ਜਿੱਤਰਾ ਗਲ ਘੁੱਟਣ ਵਾਲੀ ਗੱਲ ਹੈ ਕਿ ਇੱਥੇ ਰਹਿਣੇ ਨਹੀਂ ਚਾਹੀਦੇ ਕਿ ਜੇ ਇਹਨਾਂ ਨੂੰ ਪਾਣੀ ਵਾਸਤੇ ਥਾਂ ਚਾਹੀਦਾ ਵਾ ਤੇ ਫਿਰ ਸਾਨੂੰ ਦੇ ਦੇਣ ਸਾਡੀਆਂ ਜ਼ਮੀਨਾਂ ਦੇ ਪੈਸੇ ਤੇ ਹੀ ਚੱਲ ਜੀਏ ਇੱਥੋਂ ਵੋਟਾਂ ਲੈਣ ਨੂੰ ਸਾਰੇ ਆ ਜਾਂਦੇ ਆ ਤੇ ਉਹ ਤਰ੍ਹਾਂ ਆ ਸਰਕਾਰ ਪਹਿਲੇ ਆਂਦੇ ਹੀ ਆ ਕਾਲੀਆਂ ਦੀ ਸਰਕਾਰ ਨਹੀਂ ਚੰਗੀ ਕਾਂਗਰਸ ਆਜਣ ਕਾਂਗਰਸ ਨਹੀਂ ਚੰਗੀ ਹੋਣ ਇਹ ਤੀਜਾ ਬੰਦਾ ਤੇ ਜਿਹੜਾ ਝਾੜੂ ਵਾਲਾ ਵਾਰਦੇ ਤੇ ਪੇਰ ਕੜ ਹਿਸੋਗ ਪਾ ਲਿਆ ਤੀਜਾ ਰਲਿਆ ਦਾ ਘਰ ਗਲਿਆ ਸਾਨੂੰ ਤੇ ਗਾਲਤਾ ਵਾ ਸਾਡੀ ਕਿਤੇ ਵੀ ਸੁਣਵਾਈ ਨਹੀਂ ਗਈ ਕੀ ਸਾਨੂੰ ਸਰਕਾਰ ਦੇਗੀ ਭਗਵੰਤ ਮਾੜਾ ਇਹ ਕੀ ਦਿੱਤਾ ਸਾਨੂੰ ਗੱਡੀ 'ਚ ਨਹੀਂ ਉਤਰਿਆ ਵੀ ਇਸ ਤਰ੍ਹਾਂ ਕਿਸ ਦੇ ਹਾਲਾਤ ਪੁੱਛਣ ਆਈਦੇ ਜੇ ਮੋਦੀ ਆਇਆ ਤਾਂ ਉਹਨੇ ਤਾਂ ਉਤੋਂ ਫੋਟੋ ਪਾ ਦਿੱਤੀ ਇਤਰਾ ਕੇ ਦੇ ਹਾਲਾਤ ਪੁੱਛੀਦੇ ਆ ਫਿਰ ਬੰਦੇ ਨੂੰ ਬੰਦਾ ਨਹੀਂ ਸਮਝਦੇ ਉਰੋਂ ਕਿਤਰਾ ਲਿੰਦ ਕੇ ਲੈਣੇ ਹਿੰਦਾਂ ਵੋਟਾ ਉਰੋਂ ਕਿਤਰਾ ਸਾਰੇ ਦੇ ਘਰ-ਘਰ ਜਾਂਦੇ ਉਰੋਂ ਘਰ ਦੇ ਸਪੇ ਤੇ ਹੁਣ ਗੋਲੀ ਦਾ ਡਰ ਲੱਗਦਾ ਓ ਕਿ ਸਾਨੂੰ ਕੋ ਮਾਰਨ ਦਾ ਵੀ ਤੇ ਇਥੋ ਦੇ ਲੋਕ ਦੇ ਅੱਕੇ ਸੜੇ ਫਿਰਦੀ ਆ ਸਰਕਾਰਾਂ ਤੋਂ ਜਿਆਦਾ ਤੇ ਹੁਣ ਕਰਦੇ ਵਿੱਚ ਹੀ ਸੰਸਕਾਰ ਕਰਨ ਲਈ ਇਸ ਇਲਾਕੇ ਨੂੰ ਮਜਬੂਰ ਹੋਣਾ ਪੈ ਰਿਹਾ ਏ ਕੀ ਕਹਿਣਾ ਸ਼ਾਹਦੇ ਆਪਣੇ ਮੇਰਾ ਨਾਮ ਡਾਕਟਰ ਨਰਵੈਲ ਸਿੰਘ ਪਿੰਡ ਮੇਰਾ ਸਾਗਰਾਜੀ ਮਜਬੂਰੀ ਦੇ ਕਾਰਨ ਸਾਨੂੰ ਆਪਣੇ ਤਾਈ ਜੀ ਦਾ ਸੰਸਕਾਰ ਘਰ ਦੇ ਵਿੱਚ ਹੀ ਕਰਨਾ ਪਿਆ ਕਿਉਂਕਿ ਪਾਣੀ ਦੇ ਨਾਲ ਹਾਲਾਤ ਜਿਹੜੇ ਸੀ ਉਹ ਬਹੁਤ ਜ਼ਿਆਦਾ ਖਰਾਬ ਹੋਏ ਸੀ ਤੇ ਵੇ ਜਿਹੜੇ ਸਾਡੇ ਉਹਦੇ ਵਿੱਚ ਵੀ ਪਾਣੀ ਚਾਰ ਛੇਰੇ ਪਾਣੀ ਨਹੀਂ ਸੀ ਕੋਈ ਕਿਤੇ ਜਾਨ ਜੋਗਾ ਨਹੀਂ ਸੀ ਕੋਈ ਆਉਣ ਜੋਗਾ ਨਾ ਕੋਈ ਇੰਤਜਾਮ ਹੀ ਗੜਬੋਟਾਂ ਦਾ ਜਿਹੜਾ ਕਰਕੇ ਅਸੀਂ ਕੋਈ ਪੰਜ ਸੱਤ ਬੰਦੇ ਲਈ ਆ ਕੇ ਉੱਥੇ ਕਰ ਲੈਂਦੇ ਸਾਰੇ ਥਾਂ ਦੇ ਜਿੱਥੇ ਉੱਚਾ ਥਾਂ ਕਰਕੇ ਸਸਕਾਰ ਕਰੀਦਾ ਉਹਦੇ ਉੱਤੇ ਵੀ ਪਾਣੀ ਚਿੱਕੜ ਖੋ ਬਾਬਾ ਉਹ ਜ਼ਿਆਦਾ ਮੰਦਾ ਹਾਲਾਤ ਸੀ ਮੰਦੇ ਹਾਲਾਤਾਂ ਦੇ ਕਾਰਨ ਹੀ ਸਾਨੂੰ ਇੱਥੇ ਮਜਬੂਰੀ ਕਾਰਨ ਘਰ ਦੇ ਬਾਹਰਲੇ ਬੰਨੇ ਨਾਲ ਹੀ ਸਖਾਸ ਸਰਕਾਰ ਜਿਹੜਾ ਸੀ ਉਹ ਕਰਨਾ ਪਿਆ ਜੀ ਬਿਆਸ ਦਰਿਆ ਲਗਾਤਾਰ ਕਹਿਰ ਵਰ ਪਾ ਰਿਹਾ ਹੈ ਕਿਵੇਂ ਬਿਆਸ ਦਰਿਆ ਲਗਾਤਾਰ ਹੀ ਕਹਿਰ ਟਾ ਰਿਹਾ ਪਾਣੀ ਜਿਆਦੇ ਤੋਂ ਜਿਆਦਾ ਰੋਜ਼ ਦੀ ਰੋਜ਼ ਪਾਣੀ ਵਾਧੀ ਰਿਹਾ ਐ ਜਾਵਦਾ ਜਿਵੇਂ ਹਰੀਕੇ ਤੋਂ ਪਾਣੀ ਬੰਦ ਕਰਕੇ ਪਹਿਲਾਂ ਸਾਨੂੰ ਇਧਰ ਮਾਰਿਆ ਜਾਂਦਾ ਤੇ ਮੁੜ ਕੇ ਜਦੋਂ ਸਾਡੇ ਵਾਲਾ ਕੰਮ ਹੋ ਜਾਂਦਾ ਮੁੜ ਕੇ ਅਗਲੇ ਬੰਨੇ ਨੂੰ ਤੋਰਿਆ ਜਾਂਦਾ ਪਾਣੀ ਫੇਰ ਕੋਈ ਆਵਾਜ਼ ਨਹੀਂ ਪੁਹਦਾ ਹੋਣਾ ਚੌਥਾ ਪੰਜਵਾਂ ਦਿਨ ਹੋ ਗਿਆ ਪਾਣੀ ਰੋਜ ਤੋਂ ਰੋਜ ਤੋਂ ਦੋ ਦੋ ਚਾਰ ਚਾਰ ਉਂਗਲਾਂ ਪਾਣੀ ਚੜਦਾ ਆਉਂਦਾ ਤੇ ਜਦੋਂ ਪਾਣੀ ਸਾਡੇ ਅੰਦਰਾਂ ਚ ਵੜ ਗਿਆ ਤੇ ਫੇਰ ਇਹਨੇ ਅਗਲਿਆਂ ਨੂੰ ਪਾਣੀ ਛੱਡਣਾ ਸ਼ੁਰੂ ਕਰ ਦੇਣਾ ਇਹ ਸਰਕਾਰ ਨੂੰ ਵੀ ਇਸ ਚੀਜ਼ ਦੀ ਜਾਣੇ ਆ ਹਕਤਾਬ ਨਹੀਂ ਦਿੰਨੇ ਆ ਪ੍ਰਸ਼ਾਸਨ ਨੂੰ ਵੀ ਦਿੰਨੇ ਆ ਨਾ ਕਿਸਾਨ ਨੂੰ ਮਾਰਿਆ ਜਾਵੇ ਨਾ ਲੁੱਟਿਆ ਜਾਵੇ ਨਾ ਕੁੱਟਿਆ ਜਾਵੇ ਗਰੀਬ ਕਿਸਾਨ ਦੀ ਜਿਹੜੀ ਕੋਈ ਵੀ ਕਾਰੋਬਾਰੀ ਆ ਦੁਖਦਰਦੀ ਉਹ ਇੱਥੇ ਆਣ ਕੇ ਸੁਣੀ ਜਾਵੇ ਮੌਜੂਦਾ ਅਫਸਰ ਆ ਜੋ ਵੀ ਪ੍ਰਸ਼ਾਸਨ ਉਹ ਵੀ ਆਣ ਕੇ ਸਾਡੀ ਗਰੀਬਾਂ ਦੀ ਸਾਰ ਲੈਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ